ਮੁਆਫੀ ਦੀ ਜ਼ਮੀਨ ਤੇ ਕਬਜ਼ੇ ਨੂੰ ਲੈ ਕੇ ਸਾਬਕਾ ਜੱਜ ਅਤੇ ਲੋਕ ਆਹਮੋ ਸਾਹਮਣੇ ਹੋ ਗਏ, ਜਿਸ ਤੋਂ ਬਾਅਦ ਖੂਬ ਹੰਗਾਮਾ ਹੋਇਆ, ਜਿਸ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ। ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਹਾਂ।
ਸਰਕਾਰੀ ਜ਼ਮੀਨ ਹੈ, ਇਹ ਸਰਕਾਰ ਦੀ ਰਹਿਣੀ
ਮੈਡਮ, ਆਹ ਕਾਗਜ਼ ਗਲਤ ਹੈ।
ਹਾਂ,
ਆ। ਜਿਹੜੇ ਪੰਡਤ ਵਿੱਚ ਵੀ ਬੈਠੇ ਉਹ ਵੀ ਵੇਚ ਨਹੀਂ ਸਕਦੇ, ਜਦ ਤੱਕ ਉਹ ਜੀਂਦੇ ਰਹਿਣਗੇ ਉਹੀ ਵਾਰਸ ਰਹਿਣੇ ਹੈਗੇ ਆ।
ਤੇ ਤੁਸੀਂ ਕੀ ਇਹ ਪੈਸੇ ਭਾਲਦੇ ਆ, ਅਸੀਂ ਦੇਣੇ ਨਹੀਂ, ਪਰ ਇਹ ਪੈਸੇ ਭਾਲਦੀ ਆ, ਅਸੀਂ ਪੈਸੇ ਨਹੀਂ ਦੇਣੇ, ਸਾਡੇ ਕੋਲ ਨਹੀਂ ਪੈਸੇ ਹੈਗੇ, ਅਸੀਂ
ਤੀਜੇ ਬੰਦੇ ਨੂੰ ਕੋਈ ਅਖਤਿਆਰ ਨਹੀਂ।
ਇਹ ਲੱਭਦੇ ਮਲਾਈ ਮਾਲ ਲੱਭਦੇ ਸਾਡੇ ਕੋਲ,
ਨਹੀਂ ਦੇ ਸਕਦੇ। ਰਾਣੇ ਇਹ ਰਾਣਾ ਹੀ ਦਊਗਾ ਇਹਨੂੰ ਹੁਣ, ਰਾਣਾ ਦਊਗਾ ਇਹਨੂੰ ਪੈਸੇ। ਰਾਣਾ ਜਿਸਨੇ ਇਸੇ ਕਰਕੇ ਆ, ਰਾਣੇ ਦੀ ਠਾਂ ਇੱਥੇ ਕਰਕੇ ਆ।
ਰਾਣੇ ਦੇ ਅੱਗੇ ਵੀ ਦਿੱਤੇ ਆ, ਹੁਣ ਵੀ ਦੇਣੇ ਤੈਨੂੰ ਰਾਣੇ ਦੇ ਪੈਸੇ।
ਕਪੂਰਥਲਾ ਦੀ ਮਨਸੂਰਵਾਲ ਕਲੋਨੀ ਦੇ ਨੇੜੇ ਸਥਿਤ ਮੁਆਫੀ ਦੀ ਜਗ੍ਹਾ ਤੇ ਕਬਜ਼ੇ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋਈਆਂ ਨੇ, ਜਿਸ ਕਰਕੇ ਸਥਿਤੀ ਤਣਾਅਪੂਰਨ ਹੋਈ ਤੇ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਇੱਥੇ ਮੁਆਫੀ ਦੀ ਜਗ੍ਹਾ ਤੇ ਇੱਕ ਧਿਰ ਦੇ ਵੱਲੋਂ ਵਰਕਸ਼ਾਪ ਚਲਾਈ ਜਾ ਰਹੀ ਹੈ, ਜਦਕਿ ਦੂਸਰੀ ਧਿਰ ਨੇ ਆਪਣੀ ਜਗ੍ਹਾ ਤੇ ਵਲਗਣ ਕੀਤੀ ਹੋਈ ਹੈ, ਜਿਹਦੇ ਚੱਲਦੇ ਅਸ਼ੋਕ ਭੰਡਾਰੀ, ਵੀਨਾ ਰਾਣੀਆਂ ਵਾਸੀ ਕਪੂਰਥਲਾ ਨੇ ਦੱਸਿਆ ਕਿ ਉਕਤ ਜਗ੍ਹਾ ਤੇ ਕਈ ਸਾਲਾਂ ਤੋਂ ਕਬਜ਼ ਨੇ, ਪਰ ਬੀਤੀ ਰਾਤ ਵਰਕਸ਼ਾਪ ਚਲਾ ਰਹੇ ਅਸ਼ਵਨੀ ਕੁਮਾਰ ਵਾਸੀ ਮਨਸੂਰਵਾਲ ਕਲੋਨੀ ਨੇ ਉਹਨਾਂ ਦੀ ਵਲਗਣ ਕੀਤੀਆਂ ਹੋਈਆਂ ਦੋ ਕੰਧਾਂ ਢਾਹ ਦਿੱਤੀਆਂ ਤੇ ਸਾਡੇ ਗੇਟ ਨੂੰ ਬਾਹਰੋਂ ਤਾਲਾ ਲਗਾ ਕੇ ਅੰਦਰ ਆਪਣਾ ਗੇਟ ਲਗਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਮੌਕੇ ਤੇ ਪਹੁੰਚੇ ਤਾਂ ਹੰਗਾਮਾ ਹੋਇਆ।
45 ਸਾਲ ਤੋਂ ਆ ਇਹ, ਤੇ ਇਹ ਮੈਡਮ ਮੰਜੂ ਰਾਣਾ ਨੇ ਇਹ ਕੰਧ ਤੜਵਾਈ।
ਕੰਧ ਤੁੜਵਾਈ।
ਇੱਕ ਮਿੰਟ, ਇੱਕ ਮਿੰਟ ਯਾਰ, ਇੱਧਰ ਝਾਤੀ ਮਾਰੋ। ਫਿਰ ਉਹ ਕੰਧ ਤੜਵਾਈ, ਓਏ ਐਨੂੰ ਹੋ ਜਾ ਮਾੜਾ ਜਾ। ਉਹ ਕੰਧ ਤੜਵਾ ਕੇ ਉੱਥੇ ਗੇਟ ਲਵਾਇਆ ਬਾਹਰ ਮੇਨ ਤੇ ਗੇਟ ਤੇ ਤਾਲਾ ਲਵਾਇਆ, ਇੱਟਾਂ ਸਾਡੀਆਂ ਚੱਕ ਕੇ ਉਹ ਲੈ ਗਏ।
ਧੱਕੇ ਨਾਲ, ਧੱਕੇ ਨਾਲ। ਹਾਂ, ਸਮਾਨ ਚੁੱਕਿਆ
ਉਹ ਸ਼ਰੇਆਮ ਸ਼ਰੇਆਮ ਕਹਿੰਦੇ ਕਿ ਮੈਡਮ ਮੰਜੂ ਰਾਣਾ ਕੰਮ ਕਰਾਉਂਦੀ ਪਈ ਆ।
ਰਾਣਾ ਨੇ ਕਰਾਇਆ ਇਹ ਸਾਰਾ।
ਇਹ ਦੱਸੋ ਕਿ ਜੇ ਇੱਥੇ ਸਟੇਟਸ ਕੋ ਹੋਇਆ ਤੇ ਕਿਹੜੇ ਕਿੱਥੇ ਕਾਨੂੰਨ 'ਚ ਲਿਖਿਆ ਕਿ ਇੱਕ ਵਕੀਲ ਆਣ ਕੇ, ਮੰਜੂ ਰਾਣਾ ਆਣ ਕੇ ਕੰਧਾਂ ਤੜਾ ਕੇ ਤੇ ਉੱਤੇ ਕਬਜ਼ਾ ਕਰਾਵੇ?
ਦੂਸਰੀ ਧਿਰ ਨੇ ਇਸ ਸੰਬੰਧਿਤ ਅਸ਼ਵਨੀ ਕੁਮਾਰ ਤੇ ਉਹਨਾਂ ਦੇ ਸਮਰਥਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਾਬਕਾ ਹਲਕਾ ਇੰਚਾਰਜ ਮੰਜੂ ਰਾਣਾ ਨੇ ਕਿਹਾ ਕਿ ਇਹ ਕਪੂਰਥਲਾ ਰਿਆਸਤ ਦੇ ਰਾਜੇ ਵੱਲੋਂ ਦਿੱਤੀ ਮੁਆਫੀ ਦੀ ਜਗ੍ਹਾ, ਜਿਸ ਤੇ ਅਸ਼ਵਨੀ ਕੁਮਾਰ ਆਪਣੀ ਵਰਕਸ਼ਾਪ ਚਲਾ ਰਿਹਾ, ਉਸ ਨੇ ਆਪਣੀ ਜਗ੍ਹਾ ਤੇ ਚਾਰ ਦੀਵਾਰੀ ਕਰਨ ਲਈ ਕੰਧ ਢਾਈ ਹੈ, ਜਦਕਿ ਦੂਸਰੀ ਧਿਰ ਦੇ ਵੱਲੋਂ ਲਗਾਏ ਜਾ ਰਹੇ ਦੋਸ਼ ਬਿਲਕੁਲ ਬੇਬੁਨਿਆਦ ਨੇ।
ਪੰਡਤਾਂ ਦੇ ਪੁਰੋਹਿਤ ਜੈ ਰਾਮ ਜੀ ਨੂੰ 13 ਚੇਤ 1922 ਦੇ ਵਿੱਚ ਦਿੱਤੀ ਸੀਗੀ। ਉਸ ਤੋਂ ਬਾਅਦ ਇਹਨਾਂ ਦੇ ਚਾਰ ਵਾਰਸਾਂ ਦੇ ਕੋਲ ਜ਼ਮੀਨ ਚਲੇਗੀ। 20 ਵਿਸਾਖ 1959 ਦੇ ਵਿੱਚ ਜੈਰਾਮ ਜੀ, ਜੈਰਾਮ, ਬ੍ਰਿਜਲਾਲ, ਨੰਦ ਲਾਲ ਤੇ ਕਨਈਆ ਲਾਲ ਦੇ ਨਾਲ। ਇਹ ਜਿਹੜਾ ਪਰਿਵਾਰ ਹੈ, ਇਹ ਕਨਈਆ ਲਾਲ ਦੀ ਫੈਮਿਲੀ ਦੇ ਵਿੱਚੋਂ ਪਰਿਵਾਰ ਹੈਗਾ। ਸੁਦੇਸ਼ ਰਾਣੀ ਜਿਹੜੀ ਹੈ ਗ੍ਰੇਟ ਗ੍ਰੈਂਡ ਮਦਰ ਹੈ ਕਨਈਆ ਲਾਲ ਦੀ।
ਹੁਣ ਕੀ ਕੀਤਾ ਜਾ ਰਿਹਾ ਹੈਗਾ, ਅਸੀਂ ਇਹਨਾਂ ਸਾਰੇ ਨੰਬਰਾਂ ਦੀ ਕਚਹਿਰੀ ਚੋਂ ਸਟੇ ਲਿੱਤੀ ਹੋਈ ਹੈਗੀ ਆ। ਸਟੇ ਲੈਣ ਤੋਂ ਬਾਅਦ ਇਹ ਜਿਹੜੇ ਚਾਰ ਮੁੰਡੇ ਆ ਜਿਨ੍ਹਾਂ ਨੇ ਕਬਜ਼ਾ ਲੈਂਦੇ ਪਏ ਹੈਗੇ ਆ, ਇਹਨਾਂ ਨੇ 2 ਸਾਲ ਪੁਰਾਣਾ ਇੱਕ ਪਟਾ ਕਰਾਇਆ ਹੋਇਆ ਬ੍ਰਹਮਦੇਵ ਨੇ। ਬ੍ਰਹਮਦੇਵ ਨੇ ਪਟਾ ਕਰਾਇਆ, ਜਦ ਕਿ ਜਿਹੜੀ ਲੈਂਡ ਆ ਮਾਫੀ ਦੀ ਲੈਂਡ ਤਾਂ ਨਾ ਪਟਾ ਹੋ ਸਕਦਾ।
ਪੇਪਰ ਦਿੰਦੇ ਆ ਤੁਹਾਨੂੰ। 45 ਸਾਲ ਪੁਰਾਣਾ।
164 ਮੈਨੂਅਲ ਹੈ ਲੈਂਡ ਮੈਨੂਅਲ ਐਕਟ ਦਾ, ਉਹਦੇ ਵਿੱਚ ਮਾਫੀ ਦੀ ਲੈਂਡ ਜਦੋਂ ਸਾਡਾ ਰਾਜੇ ਦੀ ਜ਼ਮੀਨ ਤੋਂ ਬਾਅਦ ਇਹ ਜ਼ਮੀਨ ਜਿਹੜੀ ਆ ਸਰਕਾਰ ਦੇ ਨਾਂ ਤੇ ਚੜ ਗਈ। ਮਾਫੀਦਾਰ ਜਿਹੜੇ ਸੀ ਲੈਸੀ ਬਣ ਗਏ। ਉਹਨਾਂ ਨੇ ਕਾਨੂੰਨ ਕਰਤਾ ਵੀ ਲੈਸੀ ਨਾ ਲੀਜ਼ ਤੇ ਦੇ ਸਕਦੇ, ਨਾ ਪਟੇ ਤੇ ਦੇ ਸਕਦੇ ਆ, ਨਾ ਸੇਲ ਕਰ ਸਕਦੇ ਆ, ਕੋਈ ਵੀ ਨਹੀਂ ਕੁਝ ਨਹੀਂ ਕਰ ਸਕਦੇ ਹੈਗੇ।
ਉੱਥੇ ਹੀ ਮਾਹੌਲ ਵਿਗੜਦਾ ਦੇਖ ਥਾਣਾ ਸਿਟੀ ਦੇ sub inspector Sukhwinder Singh police party ਸਮੇਤ ਮੌਕੇ ਤੇ ਪਹੁੰਚੇ ਤੇ ਦੋਵੇਂ ਧਿਰਾਂ ਨੂੰ ਸ਼ਾਂਤ ਕਰਵਾਇਆ ਗਿਆ। ਉਹਨਾਂ ਨੇ ਇਸ ਮਾਮਲੇ ਸੰਬੰਧੀ ਕੀ ਜਾਣਕਾਰੀ ਸਾਂਝੀ ਕੀਤੀ, ਆਓ ਸੁਣਦੇ ਹਾਂ।
ਹੈਗਾ ਕੀ ਹੈ ਜੀ? ਕੀ ਹੈਗਾ?
ਇਹਨਾਂ ਕੀ ਕੋਰਟ ਮੈਟਰ ਚੱਲਦਾ ਹੈ। ਕੋਰਟ ਮੈਟਰ ਦਾ ਡਾਕੂਮੈਂਟ ਦੇਖ ਰਹੇ ਹਾਂ ਹੁਣ।
ਅੱਛਾ ਜੀ।
ਦੇਖਣ ਤੋਂ ਬਾਅਦ ਅਸੀਂ ਫਿਰ ਅਗਲਾ ਆਪਣੇ ਜਾ ਕੇ ਡਿਸੀਜਨ ਲਵਾਂ ਕੀ ਇਹਨਾਂ ਦੇ ਬਾਰੇ ਕੀ ਕਾਰਵਾਈ ਬਣਦੀ।
ਇਹ ਪਾਰਟੀ ਕਹਿੰਦੀ ਹੈ ਕਿ ਇਹਨਾਂ ਨੇ ਰਾਤ ਤੋਂ ਰਾਤ ਕੰਧਾਂ ਤੋੜੀਆਂ, ਮੰਜੂ ਰਾਣਾ ਮੈਡਮ ਨੇ ਕਹਿ ਕੇ।
ਇੱਕ ਪਾਰਟੀ ਕਹਿੰਦੀ ਹੈ ਵੀ ਅੱਜ ਰਾਤ ਨੂੰ ਕੰਧਾਂ ਤੋੜੀਆਂ, ਇੱਕ ਪਾਰਟੀ ਕਹਿੰਦੀ ਵੀ ਸਾਡੇ ਕੰਧਾਂ ਪਹਿਲਾਂ ਇਦਾਂ ਦੀਆਂ ਨੇ।
ਅੱਛਾ ਜੀ।
ਬਸ ਇਹਨਾਂ ਦਾ ਇਹ ਰੌਲਾ ਆ। ਹੁਣ ਬਾਕੀ ਦਾ ਡਾਕੂਮੈਂਟ ਦੇਖ ਰਹੇ ਆ, ਡਾਕੂਮੈਂਟ ਦੇਖਣ ਤੋਂ ਬਾਅਦ ਜੋ ਵੀ ਇਹਨਾਂ ਦਾ ਅਗਲੇ ਬਣੇ ਕਾਰਵਾਈ ਕਰਦੇ ਆ।
ਸੋ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਜਗ੍ਹਾ, ਇਹ ਝਗੜੇ ਦੀ ਜਗ੍ਹਾ ਤੇ ਝਗੜੇ ਸੰਬੰਧੀ ਇਸ ਦਾ ਕੇਸ ਵੀ ਅਦਾਲਤ ਵਿੱਚ ਚੱਲ ਰਿਹਾ, ਜੋ ਕਿ ਵਿਚਾਰ ਅਧੀਨ ਹੈ। ਪਰ ਇਸ ਨੂੰ ਲੈ ਕੇ ਦੋ ਧਿਰਾਂ ਆਪੋ ਆਪਣਾ ਦਾਅਵਾ ਕਰਦੀਆਂ ਹੋਈਆਂ ਇੱਥੇ ਆਮੋ ਸਾਹਮਣੇ ਹੋਈਆਂ ਨੇ, ਜਿਹਦੇ ਚੱਲਦੇ ਪੁਲਿਸ ਨੇ ਮਾਮਲੇ ਨੂੰ ਸ਼ਾਂਤ ਕਰਵਾ ਦਿੱਤਾ ਹੈ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।